ਜਿਹੜੀ ਉਹ ਸਾਹਮਣੇ ਆਪਾਂ ਤਾਰ ਵੇਖ ਰਹੇ ਨੇ ਲੱਗੀ ਹੋਈ ਹੈ ਨਾ ਐਡੀ ਸਖਤ ਤਾਰ ਦਾ ਮੈਨੂੰ ਲੱਗਦਾ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਉਹ ਜਿੰਨੀ ਕਿਸਾਨਾਂ ਨੂੰ ਰੋਕਣ ਵਾਸਤੇ ਲਾਈ ਸੱਤ ਲੇਆ ਨਾ ਬਣੀਆਂ ਹੋਈਆਂ ਨੇ ਤੇ ਅੱਧੀ ਹਰਿਆਣੇ ਦੀ ਫੋਰਸ ਜਿਹੜੀ ਇਸ ਵੇਲੇ ਬਈ ਖਨੌਰੀ ਬਾਰਡਰ ਤੇ ਆ ਤੇ ਇੱਧਰ ਜਿਹੜੇ ਸਾਡੇ ਕਿਸਾਨ ਨੇ ਉਹ ਬਿਲਕੁਲ ਜਿਹੜੇ ਚੁੱਪਚਾਹ ਬੈਠੇ ਨੇ ਬਈ ਇੱਧਰ ਹਰਿਆਣੇ ਵਾਲੇ ਪਾਸੇ ਆਏ ਹੋ ਹਾਂ ਬਈ ਉਹ ਆਪਾਂ ਉਹ ਪਰਲੇ ਬਾਰਡਰ ਤੋਂ ਆਏ ਪਰਲੇ ਬਾਰਡਰ ਤੋਂ ਤੇ ਦੱਸੋਗੇ ਮੜੀ ਬੈਰੀਗੇਡਿੰਗ ਕਿੱਥੇ ਤੱਕ ਹੈ ਤੇ ਕਿੰਨੀ ਕੁ ਫੋਰਸ ਲੱਗੀ ਹੋਈ ਹੈ ਬਾਈ ਜੀ ਸੱਤ ਤਾਂ ਲੇਰਾਂ ਬਣਾਈਆਂ ਗਈਆਂ ਨੇ ਅੱਛਾ ਲੱਗਦਾ ਵੀ ਆਹੀ ਆਹੀ ਲੇਅਰ ਹੈ ਹਾਂ ਹਾਂ ਆ ਬੈਰੀਗੇਟਿੰਗ ਕੀਤੀ ਹੋਈ ਆ ਫਾਦੀਆਂ ਆਪਣਾ ਸਿਮੈਂਟਡ ਕੰਧਾ ਕੱਢੀਆਂ ਹੋਈਆਂ ਨੇ ਤੇ ਅੱਗੇ ਫੋਰਸ ਹੈ ਉਹਨਾਂ ਦੇ ਟੈਂਕ ਵਗੈਰਾ ਖੜੇ ਨੇ ਹਨਾ ਹਾਂ ਹਾਂ ਪਰ ਸ਼ਾਇਦ ਕੈਮਰਾ ਨਾ ਕੈਚ ਕਰ ਪਾਉਂਦਾ ਹੋਵੇ ਉਹ ਉੱਪਰੋਂ ਮੂੰਹ ਕੱਢੇ ਹੋਣੇ ਜਿਹੜੇ ਤੋਪਾਂ ਦੇ ਉਹ ਗੋਲੇ ਸੁੱਟ ਰਹੀਆਂ ਨੇ ਜਿਹੜੀਆਂ ਉਹ ਨੇ ਠੀਕ ਆ ਤੇ ਇਹ ਜੀਆਂ ਸੱਤ ਲੇਰਾਂ ਨੇ ਦੋ ਤਾਂ ਇੱਥੇ ਨਾਲੀ ਨੇ ਅੱਛਾ ਤੀਜੀ ਉਹ ਅੱਗੇ ਆ ਤੇ ਫਿਰ ਚਾਰ ਪਿੱਛੇ ਨੂੰ ਉਹ ਜਿਹੜੀ ਚਾਰ ਤਿੰਨ ਲਵੇ ਲਵੇ ਨੇ ਚਾਰ ਫਿਰ ਫਰਕ ਨਾਲ ਪਿੱਛੇ ਨੇ ਹਾਂ ਦੇਹੋ ਪਿਛਲੇ ਪਾਸੋਂ ਕੱਲ ਦੀ ਗੱਲ ਹੈ ਹਰਿਆਣੇ ਦੇ ਵਿੱਚੋਂ ਸਾਡਾ ਹਰਿਆਣਾ ਭਾਈਚਾਰਾ ਜਿਹੜਾ ਹਰਿਆਣੇ ਵਾਲੇ ਕਿਸਾਨ ਨੇ ਉਹ ਚੜ ਕੇ ਆਗੇ ਸੀ ਉਧਰੋਂ ਕੱਲ ਅੱਛਾ ਅੱਜ ਨਹੀਂ ਆਏ ਅੱਜ ਮੈਂ ਦੱਸੂਗਾ ਵੀ ਕਿਉਂ ਨਹੀਂ ਆਏ ਉਹ ਵੀ ਵੀਡੀਓ 'ਚ ਦੱਸੂਗਾ ਪਹਿਲਾਂ ਕੱਲ ਦੀ ਗੱਲ ਕਰਦੇ ਆਪਾਂ ਕੱਲ ਜਦੋਂ ਉਹ ਚੜ ਕੇ ਆਏ ਸੀ ਕਹਿੰਦੇ ਵੀ ਪ੍ਰਸ਼ਾਸਨ ਤੇ ਹਰਿਆਣੇ ਵਾਲੇ ਕਿਸਾਨਾਂ ਦੇ ਵਿਚਕਾਰ ਕਾਫੀ ਚੜ੍ਹੰਪ ਹੋਈ ਉਦੋਂ ਜਦੋਂ ਇੱਧਰ ਚੜ੍ਹੰਪ ਹੋ ਰਹੀ ਸੀ ਗੱਡੀਆਂ ਮੋਟਰਸਾਈਕਲ ਦੀ ਫੁੱਟੇ ਨੇ ਹਾਂ ਉਧਰ ਮੋਟਰਸਾਈਕਲ ਉਹਨਾਂ ਦੇ ਫੁੱਟੇ ਨੇ ਤੇ ਗੱਡੀਆਂ ਇਹਨਾਂ ਦੀ ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਕੀਤਾ ਗਿਆ ਭੰਨੀ ਗਈ ਤੇ ਉਹਨਾਂ ਦੇ ਮੋਟਰਸਾਈਕਲ ਵੀ ਕਾਫੀ ਭੰਨੇ ਗਏ ਨੇ ਕਾਫੀ ਨੁਕਸਾਨ ਹੋਇਆ ਇਹ ਉਸੇ ਟਾਈਮ ਹੋਇਆ ਜਦੋਂ ਇਧਰਲੇ ਕਿਸਾਨਾਂ ਨਾਲ ਇਧਰ ਚੜਾ ਪਹਰੀ ਸੀ ਉਧਰ ਵੀ ਹੱਲਾ ਬੋਲਤਾ ਸੀਗਾ ਹਰਿਆਣੇ ਵਾਲੇ ਕਿਸਾਨ ਸੀ ਜਿਹੜੇ ਉਹ ਪਿੱਛੋਂ ਲੜਪੇ ਸੀ ਪਿੱਛੋਂ ਲੜਪੇ ਸੀ ਤੇ ਕਾਫੀ ਚੜਾ ਪਹਹੀ ਪਰ ਅੱਜ ਇਹ ਸ਼ਾਂਤੀ ਆ ਅੱਜ ਇਧਰ ਵੀ ਸ਼ਾਂਤੀ ਆ ਅੱਜ ਉਧਰ ਵੀ ਸ਼ਾਂਤੀ ਆ ਮੈਂ ਉਥੋਂ ਆਇਆ ਉਧਰ ਵੀ ਤਾਂ ਸ਼ਾਂਤੀ ਆ ਵੀ ਅੱਜ ਨਾ ਜਿਹੜੀ ਆਪਣੀ ਕਿਸਾਨ ਜਥੇਬੰ ਵੇ ਆਪਣੇ ਇਧਰਲੇ ਵੀ ਸ਼ਾਂਤ ਨੇ ਅਜ ਉਧਰਲੇ ਵੀ ਸ਼ਾਂਤ ਨੇ 5 ਵਜੇ ਕੀ ਛੱਟਾ ਨਿਕਲਦਾ ਹੈ ਮੀਟਿੰਗ ਦਾ ਵੈਸੇ ਤਾਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਹੁਣ ਤੱਕ ਫੇਲ ਹੀ ਹੋਈਆਂ ਨੇ ਕੋਈ ਹਾਂ ਬੇ ਸਿੱਟਾ ਰਹੀਆਂ ਨੇ ਕੋਈ ਸਿੱਟਾ ਨਿਕਲਿਆ ਨਹੀਂ ਪਰ ਅੱਜ 5 ਵਜੇ ਤੱਕ ਫੇਰ ਵੀ ਉਡੀਕ ਹੈ ਵੀ ਕੋਈ ਚੰਗਾ ਸੁਨੇਹਾ ਆਊਗਾ ਚੰਗੇ ਸੁਨੇਹੇ ਦੇ ਨਾਲ-ਨਾਲ ਸਾਰੇ ਜਿਹੜੇ ਕਿਸਾਨ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਜਾ ਵੀ ਸਕਦੇ ਨੇ ਅਗਰ ਕੋਈ ਚੰਗੀ ਗੱਲਬਾਤ ਹੁੰਦੀ ਹੈ ਨਹੀਂ ਬਾਕੀ ਕਿਸਾਨਾਂ ਦਾ ਜਿੱਦਾਂ ਵੀ ਜਾਣਾ ਕਿਸਾਨ ਮਤਲਬ 6-7 ਮਹੀਨਿਆਂ ਦਾ ਤਾਂ ਰਸਣ ਲੈ ਕੇ ਆਏ ਨੇ ਲੈ ਕੇ ਆਏ ਨੇ ਠੀਕ ਹੈ ਜੀ ਫਿਰ ਉੱਥੇ ਜਦੋਂ ਪਹੁੰਚਣਗੇ ਫਿਰ ਤਾਂ ਤੁਹਾਨੂੰ ਪਤਾ ਹੀ ਇਹ ਸਾਲ ਬੈਠਣਾ ਪਵੇ 2 ਸਾਲ 4 ਬਣਾ ਕੇ ਇਹਨੇ ਮੈਂ ਤਾਂ ਜਦੋਂ ਨਾ ਭੀੜ ਚ ਇਧਰ ਕਿਸਾਨਾਂ ਚ ਜਾਣਾ ਨਾ ਤੁਸੀਂ ਬੈਟਾਂਸ ਤੇ ਖੇਡਦੇ ਦੇਖੋਗੇ ਤੁਸੀਂ ਟੌਰ ਨਾਲ ਬੈਠੇ ਦੇਖੋਗੇ ਇਹਨੇ ਮਤਲਬ ਬੇਫਿਕਰੇ ਦੇਖੋਗੇ ਤੁਸੀਂ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਕੋਈ ਫਿਕਰ ਨਹੀਂ ਬਿਲਕੁਲ ਚੜ੍ਹਦੀ ਕਲਾ ਚ ਨੇ ਜਿਵੇਂ ਇਹਨਾਂ ਨੂੰ ਇੱਥੇ ਆਏ ਨੇ ਵੀ ਕਿਤੇ ਜਾਣਾ ਹੀ ਨਹੀਂ ਜਿਵੇਂ ਇੱਥੇ ਰਹਿਣ ਵਾਸਤੇ ਆਏ ਨੇ ਇਹਨਾਂ ਨੂੰ ਮਤਲਬ ਜੇ ਇਹ ਇਹ ਸੋਚ ਲੈ ਪ੍ਰਸ਼ਾਸਨ ਵੀ ਅੱਜ ਨਹੀਂ ਕੱਲ ਨੂੰ ਮਹੀਨੇ ਨੂੰ ਦੋ ਮਹੀਨਿਆਂ ਨੂੰ ਭਜਾ ਦਾਂਗੇ ਮੈਨੂੰ ਨਹੀਂ ਲੱਗਦਾ ਇਹ ਭੱਜਣਗੇ ਹੱਕ ਲੈ ਕੇ ਮੁੜਨਗੇ ਇਹ ਤਾਂ ਐ ਆਏ ਹੋਏ ਨੇ ਯਾਰ ਐ ਬੈਠੇ ਨੇ ਜਿਵੇਂ ਕੋਈ ਫਿਕਰ ਹੀ ਨਹੀਂ ਕੋਈ ਟੈਨਸ਼ਨ ਹੀ ਨਹੀਂ ਬਸ ਵੀ ਦਿੱਲੀ ਹੀ ਜਾਣਾ ਯਾਰ ਇਹ ਤਾਂ ਉਹ ਗੱਲ ਹੋ ਗਈ ਕਹਿੰਦੇ ਵੀ ਲੋਕ ਘੁੰਮਣ ਵਾਸਤੇ ਮਨਾਲੀ ਜਾਂਦੇ ਨੇ ਲੋਕ ਘੁੰਮਣ ਵਾਸਤੇ ਸ਼ਿਮਲਾ ਜਾਂਦੇ ਨੇ ਲੋਕ ਘੁੰਮਣ ਵਾਸਤੇ ਗੁਆ ਜਾਂਦੇ ਨੇ ਆਪਣੇ ਵਾਲੇ ਕਿਸਾਨ ਤਾਂ ਚੱਕ ਕੇ ਝੰਡੇ ਦਿੱਲੀ ਜਾਂਦੇ ਨੇ ਇਹ ਤਾਂ ਘੁੰਮਣੇ ਜਾ ਰਹੇ ਨੇ ਇਹ ਤਾਂ ਚਾਹੀਏ ਇਹਨਾਂ ਨੂੰ ਇੱਕ ਗੱਲ ਹੋਰ ਬਾਈ ਜੀ ਮੈਂ ਹਰ ਬਾਰਡਰ ਤੇ ਗਿਆ ਕਿਉਂਕਿ ਹਨਾ ਘੁੰਮਦੇ ਰਹੀਦਾ ਜਾਂਦੇ ਰਹਿੰਦਾ ਐਦھر ਰਾਜਸਥਾਨ ਦੇ ਵਿੱਚ ਇੱਕ ਬਾਰਡਰ ਹੈ ਉੱਤੇ ਕਈ ਵਾਰ ਜਿਹੜਾ ਪਾਕਿਸਤਾਨੀ ਹਮਲਾ ਵੀ ਹੋ ਚੁੱਕਾ ਹੈ ਪਾਕਿਸਤਾਨੀ ਹਮਲਾ ਹੋਣ ਤੋਂ ਬਾਅਦ ਵੀ 1971 ਦੀ 65 ਦੀਆਂ ਜੰਗਾਂ ਹੋ ਗਈਆਂ ਇੰਡੋ ਪਾਕ ਬਾਰਡਰ ਇੰਡੋ ਪਾਕ ਬਾਰਡਰ ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਇੰਨੀ ਤਾਕੜੀ ਬੈਰੀਕੇਟਿੰਗ ਜਾਂ ਇੰਨੀ ਤਾਕੜੀ ਸਿਕਿਉਰਿਟੀ ਨਹੀਂ ਹੈਗੀ ਜਿੰਨੀ ਉਰੇ ਆ ਉਹ ਫਿਲਮ ਬਣੀ ਹੋਈ ਹੈ ਬਾਰਡਰ ਸਨੀ ਦੇ ਆਲ ਦੀ ਉਹ ਉਹ ਬਾਰਡਰ ਦੇ ਉੱਤੇ ਵੀ ਇੰਨੀ ਸਿਕਿਉਰਿਟੀ ਤੇ ਇੰਨਾ ਟਾਈਟ ਪੋਜੀਸ਼ਨ ਇੰਨੀ ਬੈਰੀਕੇਟਿੰਗ ਨਹੀਂ ਹੈਗੀ ਜਿੰਨੀ ਉਰੇ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਕੀਤੀ ਪਈ ਆ 100% ਪੱਕੀ ਸਲਾਹ ਪੱਕਾ ਕਰੋ ਸਮੱਸਿਆ ਕੋਈ ਵੀ ਹੋਵੇ ਲਵ ਮੈਰਿਜ ਰੀਕੈਪ ਸੋਲਿਊਸ਼ਨ ਫੋਨ ਕਰੋ ਸਮਾਧਾਨ ਪਾਓ ਲੱਕ ਨੰਬਰ ਡਾਇਰੈਕ